ਇੱਕ ਪਾਸੇ ਮੈਚ ਹੋ ਜਾਂਦਾ, ਉਸ ਮੈਚ ਦੇ ਉੱਪਰ ਸਵਾਲ ਉੱਠਦੇ ਨੇ ਤੇ ਦੂਜੇ ਪਾਸੇ ਅੱਜ ਤੜਕਸਾਰ ਚਿੱਠੀ ਆ ਗਈ ਪੰਜਾਬ ਸਮੇਤ ਕਈ ਸੂਬਿਆਂ ਨੂੰ, ਕਹਿੰਦੇ ਕਿ ਪਾਕਿਸਤਾਨ ਦੇ ਨਾਲ ਸੰਬੰਧ ਸਹੀ ਨਹੀਂ, ਸੁਰੱਖਿਆ ਦੇ ਪ੍ਰਬੰਧ ਸਹੀ ਨਹੀਂ ਤੇ ਇਸ ਕਰਕੇ ਇਸ ਵਾਰ ਸਿੱਖਾਂ ਦਾ ਜੱਥਾ ਜਿਹੜਾ ਗੁਰਦੁਆਰਾ ਨਨਕਾਣਾ ਸਾਹਿਬ ਨਹੀਂ ਜਾਵੇਗਾ ਜੀ।
ਜੇਕਰ ਪਾਕਿਸਤਾਨ ਨਾਲ, ਗੁਆਂਢੀ ਮੁਲਕ ਨਾਲ ਇੰਨਾ ਤਣਾਅ ਵਾਲਾ ਮਾਹੌਲ ਹੈ ਤੇ ਤੁਸੀਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ, ਤੇ ਫਿਰ ਮੈਚ ਕਿਵੇਂ?
ਹੂੰ
ਕਿ ਤੁਸੀਂ ਕਹਿ ਰਹੇ ਹੋ ਕਿ ਪਾਕਿਸਤਾਨ ਅੱਤਵਾਦ ਫੈਲਾਉਂਦਾ, ਚਿੱਟਾ ਫੈਲਾਉਂਦਾ, ਤੇ ਉਹਦੇ ਵਿੱਚ ਕਹਿੰਦੇ ਫੰਡ 'ਚ ਯੋਗਦਾਨ ਕੌਣ ਪਾ ਰਿਹਾ?
ਹੂੰ
ਕੇਂਦਰ ਸਰਕਾਰ। ਉਹ ਕਹਿੰਦੇ ਵੀ ਅੱਜ ਜਿਹੜਾ ਪੈਸਾ ਉਹ ਕਮਾ ਕੇ ਲੈ ਕੇ ਗਏ ਨੇ, ਮੈਚ ਹਾਰ ਕੇ ਵੀ ਉਹਨਾਂ ਨੂੰ ਫੀਸ ਮਿਲੀ ਆ, ਜੋ ਅਦਾਇਗੀ ਹੋਈ ਆ, ਤੇ ਉਹ ਪੈਸਾ ਕਹਿੰਦੇ ਕੀ ਗਰੰਟੀ ਲੈਣ ਨੂੰ ਕੱਲ੍ਹ ਨੂੰ ਤੁਹਾਡੇ ਖਿਲਾਫ ਨਹੀਂ ਲੱਗੇ, ਕਿ ਫਿਰ ਤਾਂ ਭਾਰਤ ਸਰਕਾਰ ਉਹਨਾਂ ਦੇ ਅੱਤਵਾਦ ਵਧਾਵੇ ਨੂੰ ਮਦਦ ਕਰ ਰਹੀ ਹੈ।
ਹੂੰ ਹੂੰ ਜੀ ਹੂੰ ਬਿਲਕੁਲ
ਤੇ ਤੁਸੀਂ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਹਾਂ ਬਈ ਇਸ ਮੌਕੇ ਸਿੱਖ ਜਥਿਆਂ ਦਾ ਉੱਥੇ ਜਾਣਾ ਸਹੀ ਨਹੀਂਗਾ ਸੁਰੱਖਿਆ ਦੇ ਹਵਾਲੇ ਨਾਲ, ਆਪਾਂ ਮੰਨ ਲਈਏ ਕਿ ਤੁਸੀਂ ਸੁਰੱਖਿਆ ਨੁਕਤੇ ਤੋਂ ਗੱਲ ਕਰ ਰਹੇ ਹੋ ਕਿ ਸਹੀ ਨਹੀਂਗਾ, ਤੁਸੀਂ ਸਿੱਖ ਸੰਸਥਾਵਾਂ ਨੂੰ ਭਰੋਸੇ 'ਚ ਲਿਆ ਕਿ sgpc ਤੋਂ ਲੈ ਕੇ ਹਰਿਆਣਾ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਜਥੇਦਾਰ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਨਾਲ, ਹੈ ਨਾ, ਪੰਜਾਬ ਸਰਕਾਰ ਨਾਲ ਕਿਸ ਨਾਲ ਰਾਬਤਾ ਕੀਤਾ ਇਸ ਮਸਲੇ ਤੇ?
ਹੂੰ ਜੀ ਹੂੰ ਹੂੰ ਹੂੰ
ਆਪੇ ਹੁਕਮ ਸੁਣਾਇਆ ਨਾ ਤੁਸੀਂ ਤਾਂ। ਪੰਜਾਬ ਨਾਲੋਂ ਪਹਿਲਾਂ ਗਵਾਂਢੀ ਸਾਡਾ ਜਿਹੜਾ ਲਹਿੰਦਾ ਪੰਜਾਬ ਆ, ਉਹਦੀ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ ਕਿ ਜੋ ਮਰਜ਼ੀ ਕਰੋ ਜੀ, ਪਹਿਲਾਂ ਗੁਰੂ ਘਰ ਚੋਂ ਪਾਣੀ ਕੱਢੋ ਜੀ। ਤੇ ਸਾਡੇ ਵਾਲੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਦੀ ਯਾਦ ਵੀ ਮਹੀਨਿਆਂ ਖੰਡੀ ਬਾਅਦ ਆਉਂਦੀ ਹੈ। ਤੁਸੀਂ ਜਦੋਂ ਭਾਵਨਾਵਾਂ ਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਮੇਰਾ ਨਹੀਂ ਖਿਆਲ ਕਿ ਇੰਨੀਆਂ ਲੜਾਈਆਂ ਲੱਗੀਆਂ ਹੋਣ, ਕਾਰਗਿਲ ਤੱਕ ਹੋਇਆ ਹੋਵੇ, ਕਦੇ ਜਥੇ ਰੁਕੇ ਹੋਣ ਏਦਾਂ।
ਹੂੰ ਹੂੰ ਤੇ ਸਰ ਸਵਾਲ ਤਾਂ ਇੱਕ ਇਹ ਵੀ ਹੈ ਕਿ ਸੀਐਮ bhagwant mann ਕਹਿੰਦੇ ਕਿ ਕੁਝ ਲੋਕ ਇਹ ਕਹਿ ਰਹੇ ਨੇ ਕਿ ਭਾਵੇਂ ਉਹਨਾਂ ਨੇ ਮੈਚ ਖੇਡ ਲਿਆ ਪਰ ਆਪਸ ਦੇ ਵਿੱਚ ਹੱਥ ਨਹੀਂ ਮਿਲਾਇਆ। ਉਹ ਕਹਿੰਦੇ ਕਿ ਜੇ ਹੱਥ ਨਹੀਂ ਮਿਲਾਇਆ ਫਿਰ ਕਿਹੜਾ ਆਪਰੇਸ਼ਨ ਸਿੰਦੂਰ ਜਿੱਤ ਲਿਆ ਇਸ ਜਿਹੜੀ ਇੱਕ ਵਿਧੀ ਦੇ ਨਾਲ।
ਇਹਨਾਂ ਦਾ ਮੇਨ ਸਟ੍ਰੀਮ ਆਪਣਾ ਮੀਡੀਆ, ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ। ਮਤਲਬ ਇਹ ਕੋਈ ਇਹਦੇ ਨਾਲ ਆਪਾਂ ਕੋਈ ਇਹ ਆਪਰੇਸ਼ਨ ਸਿੰਦੂਰ ਜਿੱਤ ਗਏ।
ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਖਾਸ ਪ੍ਰੋਗਰਾਮ ਦੇ ਵਿੱਚ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਇਸ ਵਕਤ ਅੱਜ ਦੀ ਜਿਹੜੀ ਖਾਸ ਚਰਚਿਤ ਖਬਰ ਆ ਕਿ ਭਾਰਤ ਪਾਕਿਸਤਾਨ ਦਾ ਮੈਚ ਹੋ ਗਿਆ। ਹਾਲਾਂਕਿ ਇਸ ਮੈਚ ਦੇ ਉੱਪਰ ਬਹੁਤ ਵੱਡੇ ਸਵਾਲ ਹੋਏ ਕਿ ਸਿੱਖਾਂ ਦਾ ਜਿਹੜਾ ਜੱਥਾ ਜਾਂਦਾ ਹਰ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਪਾਕਿਸਤਾਨ ਜਾਂਦਾ, ਉਸ ਨੂੰ ਕੇਂਦਰ ਨੇ ਕਿਹਾ ਕਿ ਸੁਰੱਖਿਆ ਨੂੰ ਲੈ ਕੇ ਉਹ ਇਸ ਵਾਰ ਨਹੀਂ ਜਾਵੇਗਾ। ਪੰਜਾਬ ਸਮੇਤ ਕਈ ਸੂਬਿਆਂ ਨੂੰ ਜਿਹੜੀ ਇਹ ਚਿੱਠੀਆਂ ਭੇਜੀਆਂ ਗਈਆਂ ਨੇ, ਪਰ ਉਹ ਇੱਕ ਪਾਸੇ ਮੈਚ ਹੋ ਗਿਆ। ਇਸ ਦੇ ਉੱਪਰ ਬਹੁਤ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ bhagwant mann ਉਹਨਾਂ ਨੇ ਸਵਾਲ ਚੁੱਕੇ ਨੇ। ਉਹਨਾਂ ਨੇ ਸਿੱਧੇ ਤੌਰ ਤੇ ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਵੀ ਕਿਹਾ ਕਿ ਇਸ ਇਹ ਜਿਹੜੀ ਦੋਹਰੀ ਰਾਜਨੀਤੀ ਹੋ ਰਹੀ ਆ, ਦੋਹਰੇ ਫੈਸਲੇ ਲਏ ਜਾ ਰਹੇ ਨੇ, ਇਸ ਦੇ ਉੱਪਰ ਖੁੱਲ੍ਹ ਕੇ ਬਿਆਨ ਦਿੱਤਾ ਜਾਵੇ ਜਾਂ ਫਿਰ ਪ੍ਰਧਾਨ ਮੰਤਰੀ ਤੱਕ ਗੱਲਬਾਤ ਕੀਤੀ ਜਾਵੇ। ਪਰ ਇਸੇ ਦੇ ਵਿਚਾਲੇ ਜਿੱਥੇ ਸੀਐਮ ਭਗਵੰਤ ਮਾਨ ਨੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਮੁੱਦਾ ਚੱਕਿਆ ਤੇ ਨਾਲ ਦੀ ਨਾਲ akali dal ਦੇ ਉੱਪਰ ਵੀ ਸਿੱਧੇ ਤੰਜ ਕੱਸਦੇ ਹੋਏ ਨਜ਼ਰ ਆਏ। ਤੇ ਇਸੇ ਦੇ ਵਿਚਾਲੇ ਜਿਹੜਾ ਅੱਜ ਜਿਹੜਾ ਪੰਜਾਬ ਦਾ ਹੜ੍ਹਾਂ ਦਾ ਪ੍ਰਭਾਵਿਤ ਇਲਾਕਾ, ਖਾਸ ਤੌਰ ਤੇ ਅੰਮ੍ਰਿਤਸਰ, ਗੁਰਦਾਸਪੁਰ, ਇਸ ਇਲਾਕੇ ਦੇ ਵਿੱਚ ਜਿਹੜੇ ਜੋ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਆ ਕੇ ਗਏ ਨੇ, ਇਸ ਸਾਰੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤਾਂ ਸਰ ਇਸ ਮਸਲੇ ਨੂੰ ਕਿਵੇਂ ਦੇਖ ਰਹੇ ਹੋ ਕਿ ਪੂਰਾ ਦੇਸ਼ ਇਸ ਮਸਲੇ ਦੇ ਉੱਪਰ ਸਵਾਲ ਕਰ ਰਿਹਾ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਕਿ ਭਾਰਤ ਦਾ ਜਿਹੜਾ ਪਾਕਿਸਤਾਨ ਦੇ ਨਾਲ ਕਿਸੇ ਤਰੀਕੇ ਦੇ ਹੁਣ ਸੰਬੰਧ ਚੰਗੇ ਨਹੀਂ ਰਹੇ, ਉਹ ਕਹਿੰਦੇ ਕਿ ਜਿਹੜਾ ਪਹਿਲਗਾਮ ਦੇ ਵਿੱਚ ਹੋਇਆ ਉਸ ਤੋਂ ਬਾਅਦ ਮਾਹੌਲ ਤਣਾਅ ਦਾ ਚੱਲ ਰਿਹਾ, ਆਪਸ ਦੇ ਵਿੱਚ ਸੁਰੱਖਿਆ ਵੀ ਦੋਹਾਂ ਨੇ ਵਧਾਈ ਹੋਈ ਹੈ, ਪਰ ਇੱਕ ਪਾਸੇ ਮੈਚ ਹੋ ਜਾਂਦਾ, ਉਸ ਮੈਚ ਦੇ ਉੱਪਰ ਸਵਾਲ ਉੱਠਦੇ ਨੇ ਤੇ ਦੂਜੇ ਪਾਸੇ ਅੱਜ ਤੜਕਸਾਰ ਚਿੱਠੀ ਆ ਗਈ ਪੰਜਾਬ ਸਮੇਤ ਕਈ ਸੂਬਿਆਂ ਨੂੰ, ਕਹਿੰਦੇ ਕਿ ਪਾਕਿਸਤਾਨ ਦੇ ਨਾਲ ਸੰਬੰਧ ਸਹੀ ਨਹੀਂ, ਸੁਰੱਖਿਆ ਦੇ ਪ੍ਰਬੰਧ ਸਹੀ ਨਹੀਂ ਤੇ ਇਸ ਕਰਕੇ ਇਸ ਵਾਰ ਸਿੱਖਾਂ ਦਾ ਜੱਥਾ ਜਿਹੜਾ ਗੁਰਦੁਆਰਾ ਨਨਕਾਣਾ ਸਾਹਿਬ ਨਹੀਂ ਜਾਵੇਗਾ ਜੀ।
ਬਿਲਕੁਲ ਜੀ, ਇਸ ਦੋਹਰੇ ਮਾਪਦੰਡ ਨੇ ਇੱਕ ਵਾਰ ਕੇਂਦਰ ਸਰਕਾਰ ਨੂੰ ਫਿਰ ਕਟਹਿਰੇ 'ਚ ਖੜਾ ਕੀਤਾ।
ਹੂੰ
ਜੇਕਰ ਪਾਕਿਸਤਾਨ ਨਾਲ, ਗੁਆਂਢੀ ਮੁਲਕ ਨਾਲ ਇੰਨਾ ਤਣਾਅ ਵਾਲਾ ਮਾਹੌਲ ਹੈ ਤੇ ਤੁਸੀਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ ਤੇ ਫਿਰ ਮੈਚ ਕਿਵੇਂ?
ਹੂੰ ਜੀ। ਹੂੰ
ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਅੱਜ ਇਸੇ ਮੁੱਦੇ ਨੂੰ ਧਿਆਨ 'ਚ ਰੱਖ ਕੇ ਪ੍ਰੈਸ ਕਾਨਫਰੰਸ ਕੀਤੀ ਹੈ।
ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਹਿੰਦੇ ਵੀ ਕਿ ਕਹਿ ਰਹੇ ਨੇ ਜੀ ਕਿ ਖੇਡ ਬਹੁਤ ਜ਼ਰੂਰੀ ਹੈ। ਕਹਿੰਦੇ ਮੈਂ ਪੁੱਛਣਾ ਫਿਰ ਅਜਿਹੀ ਕਿਹੜੀ ਮਜਬੂਰੀ ਹੈ?
ਜੀ।
ਉਹ ਕਹਿੰਦੇ ਮਜਬੂਰੀ ਕੀ ਸੀ ਕਿ ਤੁਹਾਨੂੰ ਕਿਉਂ ਕਰਾਉਣਾ ਪਿਆ?
ਹੂੰ ਹੂੰ ਹੂੰ
ਭਗਵੰਤ ਮਾਨ ਹੋਰਾਂ ਨੇ ਇੱਕ ਹੋਰ ਸਵਾਲ ਖੜਾ ਕੀਤਾ ਕਿ ਤੁਸੀਂ ਕਹਿ ਰਹੇ ਹੋ ਕਿ ਪਾਕਿਸਤਾਨ ਅੱਤਵਾਦ ਫੈਲਾਉਂਦਾ, ਚਿੱਟਾ ਫੈਲਾਉਂਦਾ, ਤੇ ਉਹਦੇ ਵਿੱਚ ਕਹਿੰਦੇ ਫੰਡ 'ਚ ਯੋਗਦਾਨ ਕੌਣ ਪਾ ਰਿਹਾ?
ਹੂੰ
ਕੇਂਦਰ ਸਰਕਾਰ, ਸਾਡਾ ਕ੍ਰਿਕਟ ਜਗਤ।
ਹੂੰ
ਉਹ ਕਹਿੰਦੇ ਵੀ ਅੱਜ ਜਿਹੜਾ ਪੈਸਾ ਉਹ ਕਮਾ ਕੇ ਲੈ ਕੇ ਗਏ ਨੇ, ਮੈਚ ਹਾਰ ਕੇ ਵੀ ਉਹਨਾਂ ਨੂੰ ਫੀਸ ਮਿਲੀ ਆ, ਜੋ ਅਦਾਇਗੀ ਹੋਈ ਆ, ਤੇ ਉਹ ਪੈਸਾ ਕਹਿੰਦੇ ਕੀ ਗਰੰਟੀ ਲੈਣ ਨੂੰ ਕੱਲ ਨੂੰ ਤੁਹਾਡੇ ਖਿਲਾਫ ਨਹੀਂ ਲੱਗੇ।
ਹੂੰ ਹੂੰ ਜੀ।
ਭਗਵੰਤ ਮਾਨ ਮੁੱਖ ਮੰਤਰੀ ਨੇ ਸਵਾਲ ਖੜਾ ਕੀਤਾ ਕਿ ਫਿਰ ਤਾਂ ਭਾਰਤ ਸਰਕਾਰ ਉਹਨਾਂ ਦੇ ਅੱਤਵਾਦ ਵਧਾਵੇ ਨੂੰ ਮਦਦ ਕਰ ਰਹੀ ਹੈ,
ਹੂੰ ਬਿਲਕੁਲ। ਹੂੰ
ਤੇ ਕਿਉਂ ਮੈਚ ਕਰਾਇਆ? ਕਹਿੰਦੇ ਮੈਂ ਸੁਰੇਸ਼ ਰੈਣਾ ਹੋਰਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀ ਭਾਰਤੀ ਖਿਡਾਰੀ ਖੇਡਣਾ ਹੀ ਨਹੀਂ ਚਾਹੁੰਦੇ ਸੀ,
ਹੂੰ ਜੀ।
ਪਰ ਕਹਿੰਦੇ ਕਿ ਉਹਨਾਂ ਤੇ ਉਹ ਜਿਹੜੇ ਜਿਵੇਂ ਉਹ ਸੌਦਾ ਹੋਇਆ ਹੁੰਦਾ ਇੱਥੇ, ਜਿਸ ਦਿਨ ਜਸਵਿੰਦਰ ਭੱਲਾ ਹੋਰੀ ਚੜ੍ਹਾਈ ਕਰਦੇ ਨੇ, ਉਹਨਾਂ ਦਾ ਦਾਹ ਸੰਸਕਾਰ ਸੀ ਜਿਸ ਦਿਨ, ਉਸੇ ਦਿਨ ਇੱਥੇ ਮੋਹਾਲੀ ਸਟੇਡੀਅਮ 'ਚ ਫਿਲਮ ਫੇਅਰ ਅਵਾਰਡ ਜਿਹਾ ਰੱਖਿਆ ਵਾ ਸੀ ਇੱਕ, ਪੰਜਾਬੀ ਫਿਲਮ ਫੇਅਰ ਅਵਾਰਡ।
ਜੀ ਜੀ। ਹੂੰ ਜੀ।
ਉੱਥੇ ਦੋ ਤਿੰਨ ਵੱਡੇ ਚਲੇ ਗਏ ਸੀ, ਸਤਿੰਦਰ ਸਰਤਾਜ ਚੱਲ ਗਿਆ ਸੀਗਾ, ਉਹ ਕਿਹੜੀ ਆ ਨੀਰੂ ਬਾਜਵਾ ਉਹ ਚੱਲ ਗਈ ਸੀ, ਇੱਕ ਦੋ ਹੋਰ ਚੱਲ ਗਏ ਸੀ, ਹੈਂ ਹੰਸਰਾਜ ਚੱਲ ਗਿਆ ਸੀਗਾ ਏਦਾਂ।
ਹੂੰ ਜੀ।
ਤੇ ਉਹ ਕਈ ਸਵਾਲ ਖੜੇ ਕੀਤੇ ਸਾਰਿਆਂ ਨੇ, ਜਦੋਂ ਕਿ ਬਾਕੀ ਫਿਲਮ ਇੰਡਸਟਰੀ ਨਹੀਂ ਗਈ।
ਹੂੰ ਜੀ।
ਉਹ ਕਹਿੰਦੇ ਵੀ ਅੱਜ ਦੇ ਦਿਨ ਹਜੇ ਚੀਖਾ ਤਾਂ ਠੰਡੀ ਹੋ ਲੈਣ ਦਿਓ।
ਹੂੰ ਹੂੰ ਬਿਲਕੁਲ।
ਤੋ ਉਸੇ ਤਰੀਕੇਕਾਰ ਨਾਲ ਇਹ ਸਵਾਲ ਖੜਾ ਇੱਧਰ ਕਿ ਇੱਕ ਪਾਸੇ ਤੁਸੀਂ ਇਹ ਸਾਰਾ ਕੁਝ ਕਹਿੰਦੇ, ਦੂਜੇ ਪਾਸੇ ਤੁਸੀਂ ਮੈਚ ਕਰਾ ਰਹੇ ਹੋ,
ਜੀ। ਹੂੰ
ਫਿਰ ਕਿਵੇਂ? ਤੇ ਜੇ ਸੱਚਮੁੱਚ ਹੈ ਤੇ ਤੁਸੀਂ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਹਾਂ ਬਈ ਇਸ ਮੌਕੇ ਸਿੱਖ ਜਥਿਆਂ ਦਾ ਉੱਥੇ ਜਾਣਾ ਸਹੀ ਨਹੀਂਗਾ ਸੁਰੱਖਿਆ ਦੇ ਹਵਾਲੇ ਨਾਲ, ਆਪਾਂ ਮੰਨ ਲਈਏ ਕਿ ਤੁਸੀਂ ਸੁਰੱਖਿਆ ਨੁਕਤੇ ਤੋਂ ਗੱਲ ਕਰ ਰਹੇ ਹੋ ਕਿ ਸਹੀ ਨਹੀਂਗਾ, ਤੁਸੀਂ ਸਿੱਖ ਸੰਸਥਾਵਾਂ ਨੂੰ ਭਰੋਸੇ 'ਚ ਲਿਆ,
ਜੀ ਜੀ। ਹੂੰ ਜੀ। ਹੂੰ ਹੂੰ
ਤੁਸੀਂ ਸਿੱਖ ਸੰਸਥਾਵਾਂ ਨਾਲ ਇਹ ਗੱਲ ਕੀਤੀ, ਤੁਸੀਂ sgpc ਤੋਂ ਲੈ ਕੇ ਹਰਿਆਣਾ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ, ਜਥੇਦਾਰ ਪੰਜਾਂ ਤਖਤਾਂ ਦੇ ਸਿੰਘ ਸਾਹਿਬਾਨਾਂ ਨਾਲ, ਹੈ ਨਾ, ਪੰਜਾਬ ਸਰਕਾਰ ਨਾਲ ਕਿਸ ਨਾਲ ਰਾਬਤਾ ਕੀਤਾ ਇਸ ਮਸਲੇ ਤੇ?
ਹੂੰ ਹੂੰ
ਆਪੇ ਹੁਕਮ ਸੁਣਾਇਆ ਨਾ ਤੁਸੀਂ ਤਾਂ,
ਹੂੰ ਬਿਲਕੁਲ।
ਫਿਰ ਤੁਹਾਡੇ ਤੇ ਸ਼ੰਕਾ ਸ਼ੁਬਾ ਕਿਉਂ ਨਾ ਕਰੀਏ?
ਹੂੰ
ਇਸੇ ਹੜ੍ਹਾਂ ਦੇ ਦਰਮਿਆਨ
ਜੀ।
ਪੰਜਾਬ ਨਾਲੋਂ ਪਹਿਲਾਂ ਗਵਾਂਢੀ ਸਾਡਾ ਜਿਹੜਾ ਲਹਿੰਦਾ ਪੰਜਾਬ ਆ, ਉਹਦੀ ਮੁੱਖ ਮੰਤਰੀ ਦੀ ਪ੍ਰੈਸ ਕਾਨਫਰੰਸ ਆਉਂਦੀ ਹੈ ਕਿ ਜੋ ਮਰਜ਼ੀ ਕਰੋ ਜੀ, ਪਹਿਲਾਂ ਗੁਰੂ ਘਰ ਚੋਂ ਪਾਣੀ ਕੱਢੋ ਜੀ।
ਹੂੰ ਬਿਲਕੁਲ।
ਉਸ ਵੀਡੀਓ ਨੂੰ ਲੋਕਾਂ ਨੇ ਸਤਿਕਾਰ ਨਾਲ ਦੇਖਿਆ
ਹੂੰ
ਤੇ ਸਾਡੇ ਵਾਲੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਦੀ ਯਾਦ ਵੀ ਮਹੀਨਿਆਂ ਖੰਡੀ ਬਾਅਦ ਆਉਂਦੀ ਹੈ,
ਹੂੰ
ਤੇ ਫਿਰ ਲੋਕ ਸਵਾਲ ਕਰਦੇ ਨੇ। ਤੁਸੀਂ ਜਦੋਂ ਭਾਵਨਾਵਾਂ ਨੂੰ ਪਛਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਮੇਰਾ ਨਹੀਂ ਖਿਆਲ ਕਿ ਇੰਨੀਆਂ ਲੜਾਈਆਂ ਲੱਗੀਆਂ ਹੋਣ, ਕਾਰਗਿਲ ਤੱਕ ਹੋਇਆ ਹੋਵੇ, ਕਦੇ ਜਥੇ ਰੁਕੇ ਹੋਣ ਏਦਾਂ।
ਹੂੰ ਹੂੰ ਹੂੰ
ਤੇ ਜੇ ਨਹੀਂ ਰੁਕੇ ਫਿਰ ਅੱਜ ਅਜਿਹਾ ਕੀ ਹੋ ਗਿਆ ਜੀ? ਹੁਣ ਕਰਤਾਰਪੁਰ ਸਾਹਿਬ ਦਾ ਲਾਂਘਾ ਨਹੀਂ ਤੁਸੀਂ ਅਜੇ ਤੱਕ ਖੋਲ ਪਾ ਰਹੇ,
ਹੂੰ ਜੀ।
ਫਿਰ ਜੇ ਮੈਚ ਹੋ ਸਕਦਾ ਲਾਂਘਾ ਵੀ, ਲਾਂਘਾ ਕੱਢਣ ਦੇ ਮੁਲਕ 'ਚ ਜਾਂਦਾ ਤਾਂ ਜਾ ਕੇ ਮੁੜੇ ਆਉਂਦਾ ਨਾ ਬੰਦਾ ਉੱਥੋਂ,
ਬਿਲਕੁਲ ਜੀ ਬਿਲਕੁਲ।
ਉਹ ਤਾਂ ਗਾਹਾਂ ਤਾਂ ਜਾਣਾ ਨਹੀਂ ਕਿਤੇ, ਫਿਰ ਉਹ ਵੀ ਨਹੀਂ।
ਹੂੰ
ਸੋ ਇਸ ਲਈ ਇਹ ਇਹ ਸਵਾਲ ਬਿਲਕੁਲ ਵਾਜਬ ਆ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ। ਸਵਾਲ ਇਕੱਲਾ ਇੱਥੇ ਸਿੱਖ ਸ਼ਰਧਾਲੂਆਂ ਦਾ ਨਹੀਂ ਹੈਗਾ,
ਹੂੰ ਜੀ।
ਸਵਾਲ ਇਹ ਘੱਟ ਗਿਣਤੀਆਂ ਦਾ
ਹੂੰ
ਕਿ ਜੇਕਰ ਤੁਸੀਂ ਮੁਲਕ ਦੇ ਵਿੱਚ ਘੱਟ ਗਿਣਤੀਆਂ ਨੂੰ ਇਸ ਤਰ੍ਹਾਂ ਦਾ ਮਾਹੌਲ ਮਹਿਸੂਸ ਨਹੀਂ ਕਰਾਉਂਦੇ ਕਿ ਤੁਸੀਂ ਸੁਰੱਖਿਅਤ ਹੋ,
ਹੂੰ
ਇਹਦਾ ਮਤਲਬ ਤੁਸੀਂ ਆਪ ਹਵਾ ਦੇ ਰਹੇ ਹੋ, ਬੇਗਾਨਗੀ ਨੂੰ ਆਪ ਹਵਾ ਦੇ ਰਹੇ ਹੋ।
ਹੂੰ ਹੂੰ
ਤੇ ਫਿਰ ਕਈ ਤਰ੍ਹਾਂ ਦੇ ਜਦੋਂ ਖਤਰੇ ਹੁੰਦੇ ਨੇ, ਫਿਰ ਅਸੀਂ ਉਹਨਾਂ ਨੂੰ ਦੇਸ਼ ਧਰੋਹੀ ਤੇ ਫਿਰ ਗਦਾਰਨ ਤੇ ਤਿਆਰ ਹੋ ਜਾਂਦੇ ਹਾਂ।
ਹੂੰ
ਜਦੋਂ ਤੁਸੀਂ ਉਸ ਨਾਲ ਬੈਠ ਕੇ ਟੇਬਲ ਟਾਕ ਹੀ ਨਹੀਂ ਕਰਨ ਲਈ ਤਿਆਰ, ਗੱਲਬਾਤ ਲਈ ਨਹੀਂ ਤਿਆਰ, ਮੈਂ ਕਹਿੰਦਾ ਨਾ ਭੇਜਦੇ ਜਥਾ, ਪਰ ਤੁਸੀਂ ਯਕੀਨ ਚ ਤਾਂ ਲੈਂਦੇ ਕਿਸੇ ਨੂੰ, ਕਿਸੇ ਸੰਸਥਾ ਨੂੰ, ਕਿਸੇ ਵਿਅਕਤੀ ਨੂੰ ਯਕੀਨ ਚ ਲੈਂਦੇ, ਕਿਸੇ ਸਰਕਾਰ ਨੂੰ ਤਾਂ ਯਕੀਨ ਚ ਲੈਂਦੇ।
ਹੂੰ ਜੀ। ਹੂੰ ਬਿਲਕੁਲ। ਹੂੰ ਹੂੰ
ਤੁਸੀਂ ਬੁਲਾ ਕੇ ਹੀ ਵਫਦ ਨਾਲੇ ਗੱਲਬਾਤ ਕਰ ਲਓ ਕਿ ਆਜੋ ਜੀ ਆਪਾਂ ਵਿਚਾਰ ਲਈਏ, ਮੈਂ ਸਮਝਾਂ ਤਾਂ ਸਹੀ ਕਿ ਕਿਉਂ ਆ, ਫਿਰ ਤਾਂ ਇਹੀ ਮੰਨਾਂਗੇ ਕਿ ਕਿਸਾਨ ਅੰਦੋਲਨ ਵਾਲੀ ਚਿੜ ਤੁਹਾਡੀ ਅਜੇ ਵੀ ਬਰਕਰਾਰ ਹੈ।
ਹੂੰ ਬਿਲਕੁਲ। ਹੂੰ ਹੂੰ ਇਹੀ ਗੱਲ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਨੇ ਅੱਜ ਕਹੀ ਆ, ਉਹ ਕਹਿੰਦੇ ਕਿ ਪੰਜਾਬ ਰੜਕਦਾ ਉਹਨਾਂ ਨੂੰ।
ਆ ਚਾਰ ਦਿਨਾਂ ਦੀ ਲੜਾਈ ਪੰਜਾਬ ਅਮਨ ਦੀ ਗੱਲ, ਤੁਹਾਡੇ ਅੰਦਰ ਉਹ ਚਿੜ ਹੈ ਕਿ ਅਸੀਂ ਅਮਨ ਦੀ ਗੱਲ ਕਰਦੇ ਸੀ, ਤੁਸੀਂ ਤਾਂ ਚਿੜਦੇ ਹੋ।
ਹੂੰ ਹੂੰ
ਤਾਂ ਕਿੰਨੇ ਸਵਾਲ ਨਾਲ ਖੜੇ ਹੋ ਗਏ ਜਨਾਬ, ਨਵੇਂ ਸਵਾਲ ਖੜੇ ਨੇ ਅੱਜ।
ਹੂੰ ਤਾਂ ਸਰ ਸਵਾਲ ਤਾਂ ਇੱਕ ਇਹ ਵੀ ਹੈ ਕਿ ਸੀਐਮ ਭਗਵੰਤ ਮਾਨ ਕਹਿੰਦੇ ਕਿ ਕੁਝ ਲੋਕ ਇਹ ਕਹਿ ਰਹੇ ਨੇ ਕਿ ਭਾਵੇਂ ਉਹਨਾਂ ਨੇ ਮੈਚ ਖੇਡ ਲਿਆ ਪਰ ਆਪਸ ਦੇ ਵਿੱਚ ਹੱਥ ਨਹੀਂ ਮਿਲਾਇਆ। ਉਹ ਕਹਿੰਦੇ ਕਿ ਜੇ ਹੱਥ ਨਹੀਂ ਮਿਲਾਇਆ ਫਿਰ ਕਿਹੜਾ ਆਪਰੇਸ਼ਨ ਸਿੰਦੂਰ ਜਿੱਤ ਲਿਆ ਇਸ ਜਿਹੜੀ ਇੱਕ ਵਿਧੀ ਦੇ ਨਾਲ।
ਨਹੀਂ, ਇਹ ਕੀ ਤਰੀਕਾ ਹੋਇਆ ਜੀ ਹੱਥ ਨਹੀਂ ਮਿਲਾਇਆ?
ਹੂੰ
ਫਿਰ ਜਥਿਆਂ ਨੂੰ ਵੀ ਕਹਿ ਦਿਓ ਕਿ ਉੱਥੇ ਜਾ ਕੇ ਬਸ ਉਹਨਾਂ ਨਾਲ ਫਤਿਹ ਦੀ ਸਾਂਝ ਨਾ ਪਾਇਓ ਜੀ, ਜਾ ਕੇ ਆ ਜਾਓ,
ਹੂੰ ਬਿਲਕੁਲ।
ਦੁਆ ਸਲਾਮ ਨਾ ਕਰਿਓ ਜੀ, ਜਾ ਕੇ ਆ ਜਾਓ,
ਹੂੰ
ਹੈਨਾ? ਮਤਲਬ ਫਿਰ ਇਹੀ ਹੋਇਆ ਨਾ ਮਤਲਬ।
ਜੀ ਜੀ।
ਫਿਰ ਇਹ ਕਿਹੜਾ ਤਰੀਕਾ?
ਹੂੰ
ਜਦੋਂ ਖੇਡੇ ਲਏ ਤੁਸੀਂ ਪੈਸਿਆਂ ਲਈ ਖੇਡੇ ਜਾਂ ਚੌਧਰ ਲਈ ਖੇਡੇ?
ਜੀ। ਹੂੰ ਹੂੰ
ਦੱਸੋ, ਮੈਂ ਖਿਡਾਰੀਆਂ ਦੀ ਗੱਲ ਨਹੀਂ ਕਰਦਾ, ਮੈਂ ਬੋਰਡ ਦੀ ਗੱਲ ਕਰਦਾ ਜਿਹੜੀ ਜਿਹੜੀ ਜਿਹਨਾਂ ਨੇ ਖਿਲਾਇਆ।
ਬਿਲਕੁਲ ਜੀ, ਬਿਲਕੁਲ।
ਇਹੀ ਸੀ ਨਾ ਜਿਹੜੇ ਕਹਿੰਦੇ ਸੀ ਮਤਲਬ ਇਹੋ ਜਿਹੇ ਦਿੱਲੀ ਦੇ ਵਿੱਚ ਗੋਲੀ ਮਾਰੋ ਜੇ ਉਹ, ਇਹੋ ਜਿਹੇ ਕਿੰਨੇ ਟੋਟਕੇ ਕੀਤੇ ਸੀ ਇਹਨਾਂ ਨੇ।
ਹੂੰ
ਜੇ ਕੋਈ ਸਵਾਲ ਕਰਦੇ ਪਾਕਿਸਤਾਨ ਭੇਜ ਦਿਓ ਜੀ, ਉਹਨੂੰ ਭੇਜ ਦਿਓ ਜੀ ਉੱਥੋਂ, ਇਹੀ ਸੀ।
ਹੂੰ
ਪਿੱਚ ਪੱਟ ਜੀ, ਉਹ ਕੁਛ ਕਰ ਦੋ।
ਹੂੰ
ਤੇ ਹੁਣ
ਹੂੰ ਜੀ।
ਸਵਾਲ ਇੱਥੇ ਜਾਂ ਉੱਥੇ ਆ?
ਉਹ ਕਹਿੰਦੇ ਕਿ ਹੂੰ ਉਹ ਕਹਿੰਦੇ ਕਿ ਜਿਹੜਾ ਬੋਰਡ ਦਾ ਜਿਹੜਾ ਵੱਡੇ ਸਾਹਿਬ ਦਾ ਬੋਰਡ ਹੈ, ਇਸ ਕਰਕੇ।
ਨਹੀਂ, ਇਹਦੀ ਗੱਲ ਹੈਗੀ ਕਿ ਉਹਨਾਂ ਦਾ ਖਿਡਾਰੀ ਦਾ ਕੋਈ ਹਮਲਾ ਕਰ ਦਿੰਦਾ ਤੁਹਾਨੂੰ।
ਹੂੰ ਉਹ ਕਹਿੰਦੇ ਕਿ
ਤੇ ਅੱਜ ਪੁੱਛੋ ਨਾ ਜਿਹੜੇ ਪਹਿਲਗਾਮ ਸ਼ਹੀਦ ਹੋਏ ਨੇ ਉਹਨਾਂ ਦੇ ਪਰਿਵਾਰਾਂ ਨੂੰ ਸ਼ਾਂਤੀ ਮਿਲ ਗਈ? ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਤੇ ਕੀ ਬੀਤੀ ਹੋਊਗੀ।
ਹੂੰ ਹੂੰ
ਤੁਸੀਂ ਉਹਨਾਂ ਦੀਆਂ ਭਾਵਨਾ ਨਾਲ ਖੇਡਦੇ।
ਹੂੰ
ਮਿਸ਼ਨ ਸੰਦੂਰ ਤੇ ਮਿਸ਼ਨ ਮਹਾਦੇਵ, ਜਿਹੜੀਆਂ ਜਿੱਥੇ ਮਹਾਦੇਵ ਦੀਆਂ ਚੋਟੀਆਂ ਨੇ ਉੱਥੇ ਕਹਿੰਦੇ ਜੀ ਅੱਤਵਾਦੀ ਮਾਰਤੇ ਭਾਰਤੀ ਫੌਜ ਨੇ।
ਤੇ ਸਰ ਇਹ ਹੂੰ ਹੂੰ
ਫਿਰ ਇਹ ਇਹ ਜਿਹੜਾ ਹਮਲਾ ਸੀ ਇਹਨੂੰ ਮਿਸ਼ਨ ਸੰਦੂਰ ਦਾ ਨਾਂ ਦਿੱਤਾ ਇਹਨਾਂ ਨੇ।
ਹੂੰ ਹੂੰ
ਤੁਸੀਂ ਇਹਨਾਂ ਦੀ ਨਲਾਇਕੀ ਦੇਖੋ, ਮਿਸ਼ਨ ਸੰਦੂਰ 'ਚ ਜਾਂ ਮਿਸ਼ਨ ਮਹਾਦੇਵ 'ਚ ਜਿਹੜੇ ਸਾਡੇ ਫੌਜੀ ਜਵਾਨ ਸੀ ਮੂਹਰੇ ਫਰੰਟ ਤੇ,
ਹੂੰ ਜੀ।
ਉਹਨਾਂ ਫੌਜੀ ਜਵਾਨਾਂ ਨੂੰ ਇਹਨਾਂ ਨੇ ਸਨਮਾਨਿਤ ਕੀਤਾ ਅਮਿਤ ਸ਼ਾਹ ਨੇ।
ਹੂੰ ਹੂੰ
ਸਨਮਾਨਿਤ ਕਰਕੇ ਉਹਨਾਂ ਦੀਆਂ ਵੀਡੀਓਗ੍ਰਾਫੀ ਟੈਲੀਵਿਜ਼ਨਾਂ ਤੇ ਚੱਲ ਰਹੀ ਹੈ, ਉਹਨਾਂ ਦੀਆਂ ਅਖਬਾਰਾਂ 'ਚ ਖਬਰਾਂ ਲੱਗ ਰਹੀਆਂ।
ਹੂੰ
ਆਪਣੇ ਵੱਲੋਂ ਤਾਂ ਲੋਕਾਂ ਨੂੰ ਦੱਸ ਰਿਹਾ ਕਿ ਦੇਖੋ ਜੀ ਅਸੀਂ ਇਹਨਾਂ ਬਹਾਦਰ ਸੈਨਿਕਾਂ ਦਾ ਸਨਮਾਨ ਕਰ ਰਹੇ ਹਾਂ।
ਹੂੰ
ਤੁਸੀਂ ਸਨਮਾਨ ਕਰ ਰਹੇ ਹੋ ਕਿ ਉਹਨਾਂ ਦੀ ਜਾਨ ਖਤਰੇ 'ਚ ਪਾ ਰਹੇ ਹੋ?
ਹੂੰ ਬਿਲਕੁਲ।
ਜਦ ਇਹਨੂੰ ਮਾਰਨ ਵਾਲੇ ਅੱਜ ਤੱਕ ਉਹਨਾਂ ਨੂੰ ਸਾਹਮਣੇ ਨਹੀਂ ਲਿਆਂਦਾ ਅਗਲਿਆਂ ਨੇ ਕਿ ਕੌਣ ਸੀ, ਕਿਹੜੇ ਸੀ ਮਿਸ਼ਨ 'ਚ ਫੌਜੀ ਉਹ। ਕੋਈ ਮੁਲਕ ਏਦਾਂ ਨਹੀਂ ਕਰਦਾ।
ਬਿਲਕੁਲ ਬਿਲਕੁਲ।
ਸਿਰਫ ਆਪਣੀ ਰਾਜਨੀਤੀ ਚਮਕਾਉਣ ਲਈ ਤੁਸੀਂ ਆਪਣੀਆਂ ਫੋਟੋਆਂ ਲਵਾਉਣ ਦੇ ਚੱਕਰ 'ਚ ਉਹਨਾਂ ਦੀ ਪਹਿਚਾਣ ਜਨਤਕ ਕਰ ਰਹੇ ਹੋ, ਉਹਨਾਂ ਦੇ ਟੱਬਰਾਂ ਦੀ ਜਾਨ ਖਤਰੇ 'ਚ ਨਹੀਂ ਪਾ ਰਹੇ।
ਹੂੰ ਹੂੰ
ਕਿਹੜੀ ਰਾਜਨੀਤੀ ਹੈ, ਕਿਹੜੀ ਸਟ੍ਰੈਟਜੀ ਹੈ?
ਹੂੰ ਹੂੰ
ਸੋ ਇਹ ਇਹ ਤੁਹਾਡੇ ਅੰਦਰ ਸਿਰਫ ਓਛੀ ਰਾਜਨੀਤੀ ਹੈ ਜਿਹਨੂੰ ਚਮਕਾਉਣ ਲਈ ਤੁਸੀਂ ਕੁਝ ਵੀ ਕਰ ਰਹੇ ਹੋ।
ਹੂੰ ਤਾਂ ਸਰ ਇਸ ਸਭ ਦੇ ਵਿਚਾਲੇ ਜਿੱਥੇ ਇਸ ਮਸਲੇ ਨੂੰ ਲੈ ਕੇ ਰਾਜਨੀਤੀ ਹੋ ਰਹੀ ਆ, ਸੀਐਮ ਭਗਵੰਤ ਮਾਨ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਤਾਂ ਇਹ ਵੀ ਸਵਾਲ ਕੀਤਾ ਕਿ ਕਹਿੰਦੇ ਪੰਜਾਬ ਨਾਲੋਂ ਪਹਿਲਾਂ ਤਾਂ ਮਦਦ ਅਫਗਾਨਿਸਤਾਨ ਨੂੰ ਪਹੁੰਚ ਜਾਂਦੀ ਹੈ, ਕਹਿੰਦੇ ਜਿਹੜੇ ਕਦੇ ਸਾਨੂੰ ਲੁੱਟਣ ਆਉਂਦੇ ਰਹੇ ਆ।
ਬਿਲਕੁਲ ਇਹ ਸਵਾਲ ਅਗਲਿਆਂ ਦਾ ਵਾਜਬ ਹੈ।
ਹੂੰ
ਤੁਸੀਂ, ਮੈਂ ਕਹਿੰਦਾ ਕਿਸੇ ਦੀ ਮਦਦ ਕਰੋ ਭਾਈਚਾਰਕ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਨਾ ਕਰੋ,
ਹੂੰ
ਪਰ ਤੁਸੀਂ ਉੱਥੋਂ ਉਹਨਾਂ ਤੋਂ ਜਾ ਕੇ ਡਾਟਾ ਮੰਗਾਇਆ, ਤੁਹਾਨੂੰ ਮਦਦ ਦੀ ਕਿੰਨੀ ਲੋੜ ਹੈ? ਤੁਸੀਂ ਉੱਥੇ ਉੱਥੇ ਟੀਮਾਂ ਭੇਜੀਆਂ ਆਪਣੀਆਂ ਕਿ ਦੇਖ ਕੇ ਆਓ ਵੀ ਕਿੰਨੀ ਲੋੜ ਹੈ, ਤੇ ਉਹਨਾਂ ਦੀ ਮੰਗ ਜੇ ਦਸ ਹਜ਼ਾਰ ਕਰੋੜ ਦੀ ਹੈ ਤਾਂ ਮੈਂ ਹਜ਼ਾਰ ਕਰੋੜ ਭੇਜੂੰਗਾ।
ਹੂੰ ਹੂੰ ਜੀ।
ਨਹੀਂ ਨਾ, ਇੱਥੇ ਤੇਰਾਂ ਹਜ਼ਾਰ ਕਰੋੜ ਮੰਗ ਲਓ, ਵੀਹ ਕਰੋੜ ਮੰਗ ਲਓ, ਸੋਲਾਂ ਸੌ ਕਰੋੜ ਦਊਂਗਾ ਜੀ।
ਹੂੰ ਜੀ। ਹੂੰ
ਇਹ ਕਿਹੜਾ ਤਰੀਕਾ ਜੀ ਤੁਹਾਡਾ? ਹੋਰ ਛੱਡੋ, ਮੰਤਰੀ ਭਗਵੰਤ ਮਾਨ ਨੇ ਅੱਜ ਪ੍ਰਧਾਨ ਮੰਤਰੀ ਰਾਹਤ ਫੰਡ ਤੇ ਸਵਾਲ ਖੜੇ ਕੀਤੇ।
ਹੂੰ
ਅਜੇ ਤੱਕ ਕੇਂਦਰ ਨੇ ਇਹਨੂੰ ਕੁਦਰਤੀ ਆਫਤਾਂ ਨਹੀਂ ਐਲਾਨਿਆ।
ਹੂੰ ਹੂੰ
ਜੇ ਕੁਦਰਤੀ ਆਫਤਾਂ ਨਹੀਂ, ਫਿਰ ਪ੍ਰਧਾਨ ਮੰਤਰੀ ਰਾਹਤ ਫੰਡ 'ਚ ਰਾਹਤ ਦੇ ਨਾਂ ਤੇ ਪੈਸੇ ਕਿਉਂ ਪੰਜਾਬ ਦੇ ਨਾਂ ਤੇ ਮੰਗੇ ਆ?
ਹੂੰ
ਜਾਂ ਤਾਂ ਤੁਸੀਂ ਇਹ ਮੰਗਦੇ ਵੀ ਕਿ ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਤੇ ਪੰਜਾਬ ਹੈ ਨਾ, ਆ ਹਰਿਆਣਾ, ਇਹਨਾਂ ਖੇਤਰਾਂ ਜਿੰਨਾ ਹੜ੍ਹ ਆਇਆ ਉਹਦੇ ਲਈ ਪ੍ਰਧਾਨ ਮੰਤਰੀ ਰਾਹਤ ਫੰਡ 'ਚ ਪੈਸੇ ਪਾਓ, ਇਹਦੇ ਵਿੱਚੋਂ ਅਸੀਂ ਉਹਨਾਂ ਨੂੰ ਸੂਬਿਆਂ ਨੂੰ ਰਿਲੀਫ ਭੇਜਾਂਗੇ, ਫਿਰ ਤਾਂ ਅਸੀਂ ਤੁਹਾਡੀ ਗੱਲ ਵੀ ਸਮਝਦੇ।
ਬਿਲਕੁਲ, ਇਹ ਤਾਂ ਵੱਡਾ ਸਵਾਲ ਹੈ ਸਰ। ਹੂੰ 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 ਹੂੰ
ਨਾ ਤਾਂ ਤੁਸੀਂ ਆਪ ਰਾਸ਼ਟਰੀ ਆਪਦਾ ਐਲਾਨ ਰਹੇ ਹੋ ਤੇ ਤੁਸੀਂ ਪ੍ਰਧਾਨ ਮੰਤਰੀ ਰਾਹਤ ਫੰਡ 'ਚ ਪੰਜਾਬ ਦੇ ਨਾਂ ਤੇ ਚੌਦਾਂ ਸੌ ਪਿੰਡ ਹੋ ਗਏ ਜੀ, ਹਾਂਜੀ, ਇੰਨੇ ਲੋਕ ਹੋ ਗਏ ਜੀ, ਇੰਨੇ ਮਾਰੇ ਗਏ ਜੀ, ਇਸ ਲਈ ਕਿਉਂਕਿ ਤੁਹਾਨੂੰ ਲੱਗਦਾ ਕਿ ਪੰਜਾਬੀਆਂ ਦੇ ਪ੍ਰਤੀ ਲੋਕਾਂ ਦਾ ਸਤਿਕਾਰ ਹੈ, ਲੋਕਾਂ ਦਾ ਪਿਆਰ ਹੈ, ਲੋਕਾਂ ਪ੍ਰਤੀ ਭਾਵ, ਤੇ ਤੁਹਾਨੂੰ ਫੰਡ ਆ ਜਾਊਗਾ।
ਹੂੰ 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 ਹੂੰ
ਤੁਸੀਂ ਉਹਨੂੰ ਜਨਤਕ ਵੀ ਨਹੀਂ ਕਰਦੇ, ਫਿਰ ਤੁਸੀਂ ਦੱਸਦੇ ਵੀ ਨਹੀਂ ਕਿ ਕਿੰਨਾ ਆਇਆ ਕਿੰਨਾ ਨਹੀਂ, ਕਿਵੇਂ ਪਤਾ ਲੱਗੂ?
ਹੂੰ
ਸੋਲਾਂ ਸੌ ਕਰੋੜ ਤੱਕ ਤੁਸੀਂ ਦਿੱਤਾ ਨਹੀਂ, ਇੱਧਰ ਕਿੰਨਾ ਲੋਕਾਂ ਨੂੰ ਤਾਂ ਕਰੋਨਾ ਵਾਲਾ ਨਹੀਂ ਪਤਾ ਇਹਨਾਂ ਦਾ।
ਹੂੰ
ਕਰੋਨਾ ਵਾਲੇ ਚ ਇੱਕ ਨਵਾਂ ਬਣਾ ਲਿਆ ਸੀ ਇਹਨੇ ਪੀਐਮ ਕੇਅਰ ਫੰਡ,
ਹੂੰ ਬਿਲਕੁਲ ਸਰ।
ਉਹ ਮੰਤਰੀ ਸੰਤਰੀ ਆਪਣੇ ਹੀ ਨਾਂ ਨੂੰ ਪਾ ਲਏ ਸੀ ਤੇ ਉਹ ਪ੍ਰਾਈਵੇਟ ਹੈ, ਉਸ ਨੂੰ ਤੁਸੀਂ ਪੁੱਛ ਵੀ ਨਹੀਂ ਸਕਦੇ, ਆਰਟੀਆਈ ਰਾਹੀਂ ਵੀ ਜਾਣਕਾਰੀ ਲੈ ਸਕਦੇ, ਉਹ ਵੀ ਦੱਸਣਗੇ ਨਹੀਂ ਉਹ ਫੰਡ 'ਚ ਪੈਸਾ ਕਿੰਨਾ ਆ ਗਿਆ ਪੀਐਮ ਦੇ ਨਾਂ ਦੇ ਉੱਤੇ, ਕਿਹਨੇ ਖਾ ਲਿਆ, ਕਿੱਥੇ ਗਿਆ, ਹੁਣ ਉਹ ਜਿਉਂਦਾ ਕਿ ਮਰ ਗਿਆ, ਕੇਅਰ ਫੰਡ ਪਤਾ ਹੀ ਨਹੀਂ ਕਿਸੇ ਨੂੰ।
ਹੂੰ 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 ਹੂੰ
ਸੋ ਵੱਡੇ ਸਵਾਲ ਖੜੇ ਨੇ। ਕੇਂਦਰ ਸਰਕਾਰ ਪੰਜਾਬ 'ਚ ਆਈ ਆਫਤਾਂ ਦਾ ਆਪਣੇ ਫੰਡਾਂ ਦੇ ਰੂਪ 'ਚ ਇਕੱਠਾ ਕਰਕੇ ਆਪਣਾ ਰਾਹਤ ਇਕੱਠਾ ਕਰ ਰਹੀ ਹੈ ਤੇ ਪੰਜਾਬ ਨੂੰ ਇਹ ਉਹੀ ਹੈ ਜਿਵੇਂ ਕੇਜਰੀਵਾਲ ਕਹਿੰਦਾ ਸੀ ਮੈਂ ਦਿੱਲੀ ਤੋਂ ਇਕੱਠਾ ਕਰਕੇ ਲਿਆਉਂਗਾ, ਇਹ ਉਹੀ ਤਰੀਕਾ।
ਹੂੰ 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 ਤਾਂ ਸਰ, ਇਸ ਸਭ ਦੇ ਵਿਚਾਲੇ ਅੱਜ ਜਦੋਂ C M Bhagwant Mann press conference ਕਰ ਰਹੇ ਸੀ ਤੇ ਉਸ ਸਭ ਦੇ ਵਿਚਾਲੇ ਉਹਨਾਂ ਨੇ ਗੱਲਾਂ ਗੱਲਾਂ ਦੇ ਵਿੱਚ akali dal ਨੂੰ ਫਿਰ ਨਿਸ਼ਾਨੇ ਤੇ ਲਿਆ। ਉਹ ਕਹਿੰਦੇ ਕਿ akali dal ਨੇ ਜੋ ਗੱਲ ਕਹੀ ਸੀ ਕਿ ਜਿਸ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ ਹੈ ਉਸ ਦਾ ਕੱਖ ਨਾ ਰਹੇ। ਉਹ ਕਹਿੰਦੇ ਕਿ ਅੱਜ ਦੇਖ ਲਓ akali dal ਕਿੱਥੇ ਆ।
ਮੁੱਖ ਮੰਤਰੀ bhagwant mann ਨੇ ਅੱਜ ਦੀ ਪ੍ਰੈਸ ਕਾਨਫਰੰਸ 'ਚ ਤਿੰਨ ਚਾਰ ਗੱਲਾਂ ਤਾਂ ਗੰਭੀਰ ਕੀਤੀਆਂ, ਚਾਹੇ ਉਹ ਮੈਚ ਵਾਲੇ ਮਸਲੇ ਤੇ ਗੱਲ ਕੀਤੀ, ਚਾਹੇ ਉਹ ਜਥਾ ਭੇਜਣ ਵਾਲੀ ਗੱਲ ਕੀਤੀ, ਚਾਹੇ ਪ੍ਰਧਾਨ ਮੰਤਰੀ ਰਿਲੀਫ ਫੰਡ ਕੀਤੀ ਜਾਂ ਮੰਡੀਆਂ ਦਾ ਦਮ ਭਰਿਆ ਹੈ ਨਾ, ਪਰ ਉਹਦੇ ਵਿੱਚੋਂ ਟੋਟਕੇ ਵੀ ਸੁਣਾ ਜਾਂਦੇ ਨੇ।
ਹੂੰ ਜੀ ਹੂੰ ਜੀ
ਹੁਣ ਇਹ akali dal ਨੂੰ ਉਹਨਾਂ ਨੇ ਟੋਟਕੇ ਵਜੋਂ ਸੁਣਾਇਆ, ਗੰਭੀਰਤਾ ਵਜੋਂ ਨਹੀਂ।
ਬਿਲਕੁਲ।
ਜੇ ਉਹ ਗੰਭੀਰਤਾ ਵਜੋਂ ਸੁਣਾਉਂਦੇ ਤਾਂ ਤੁਸੀਂ ਬਤੌਰ ਮੁੱਖ ਮੰਤਰੀ ਸੰਵਿਧਾਨਕ ਅਹੁਦੇ ਤੇ ਬੈਠ ਕੇ ਬੋਲ ਰਹੇ ਹੋ।
ਹੂੰ ਹੂੰ ਬਿਲਕੁਲ।
ਜੇ ਤੁਹਾਨੂੰ ਇਹ ਪਤਾ ਕਿ ਬੇਅਦਬੀ ਇਹਨਾਂ ਨੇ ਕਰਾਈਆਂ, ਬਾਹਰ ਕਿਉਂ ਨੇ ਜੀ?
ਹੂੰ
ਮੁੱਖ ਮੰਤਰੀ ਨੇ ਅੱਜ ਸਿੱਧਾ ਕਿਹਾ ਕਿ ਜੀ ਅਰਦਾਸ ਕੀਤੀ ਸੀ ਇਹਨਾਂ ਨੇ ਕਿ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ ਉਹਨਾਂ ਦਾ ਕੱਖ ਨਾ ਰਿਹਾ।
ਹੂੰ
ਅੱਜ akali dal ਦਾ ਹਾਲ ਦੇਖ ਲਓ, ਉਹਨਾਂ ਨੇ ਬੇਅਦਬੀਆਂ ਕਰਾਈਆਂ, ਜੇ ਕਰਾਈਆਂ ਨੇ ਫਿਰ ਬਾਹਰ ਕਿਵੇਂ ਨੇ ਇਹ?
ਹੂੰ ਬਿਲਕੁਲ, ਫਿਰ ਤਾਂ ਵੱਡਾ ਸਵਾਲ ਖੁਦ ਸਵਾਲਾਂ ਦੇ ਘੇਰੇ 'ਚ ਆ ਜਾਂਦੇ ਨੇ।
ਫਿਰ ਮੁੱਖ ਮੰਤਰੀ ਜੀ ਤੁਹਾਡੀ ਮੁੱਖ ਮੰਤਰੀ ਉੱਤੇ ਕਾਰਵਾਈ ਕਿੱਥੇ ਹੈ?
ਹੂੰ
ਬਿਲਕੁਲ, ਤੁਸੀਂ ਇਹ ਸੰਵਿਧਾਨਕ ਅਹੁਦੇ ਤੇ ਕਿਸੇ ਨੂੰ ਸਿੱਧਾ ਗੁਨਾਹਗਾਰ ਕਿਵੇਂ ਸਾਬਤ ਕਰ ਰਹੇ ਹੋ? ਜੇ ਸਾਬਤ ਹੈ ਤਾਂ ਫਿਰ ਅੰਦਰ ਕਿਉਂ ਨਹੀਂ ਕੀਤੇ ਹਾਲ ਤੱਕ?
ਹੂੰ
ਕਿਉਂ ਬਾਹਰ ਹੈ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਉਹਨਾਂ ਦੇ ਅਕਾਲੀ ਲੀਡਰ ਫਿਰ ਸਾਰੇ ਦੇ ਦੇਣੇ ਸੀ ਅੰਦਰ ਨਾ, ਚਾਹੇ ਨਵੇਂ akali dal ਚ ਨੇ, ਚਾਹੇ ਪੁਰਾਣੇ akali dal, ਚਾਹੇ ਉਹਨਾਂ ਦਾ ਸਾਥ ਛੱਡ ਗਏ,
ਹੂੰ ਹੂੰ ਹੂੰ
ਚਾਹੇ ਕਈ ਮੁੰਡੇ ਕਨੀ ਰਲੇ ਪਏ ਨੇ, ਕਈ ਦੂਈਆਂ ਪਾਰਟੀਆਂ 'ਚ ਗਏ ਪਏ ਨੇ, ਕਰ ਲਓ ਨਾ ਸਾਰੇ ਇਕੱਠੇ।
ਹੂੰ ਹੂੰ
ਫਿਰ ਜਾਂ ਇਹਦੇ ਨਾ ਲਾਓ ਕਿਸੇ ਤੇ।
ਹੂੰ।
ਦੂਜੇ ਫਿਰ ਕਹਿੰਦੇ ਜੀ ਉਹ ਭੈਣ ਕਹਿੰਦੀ ਹੁੰਦੀ ਸੀ ਹੈ ਕਿ ਮੈਂ ਅਰਦਾਸ ਕਰਦੀ ਹਾਂ ਜਿਹਨੇ ਚਿੱਟਾ ਵੇਚਿਆ ਉਹਦਾ ਕੱਖ ਨਾ ਰਹੇ।
ਹੂੰ। ਜੀ।
ਦੇਖ ਲਓ ਅੱਜ ਭਰਾ, ਫਿਰ ਭਰਾ ਤੇ ਚਿੱਟੇ ਦਾ ਕੇਸ ਕਿਉਂ ਨਹੀਂਗਾ?
ਹੂੰ।
ਚਿੱਟਾਂ ਦਾ ਤੁਸੀਂ ਤਿੰਨ ਚਾਰ ਬਿਠਾ ਲਈਆਂ, ਉਹ ਸਿੱਟ ਦੀ ਰਿਪੋਰਟ ਅੱਜ ਤੱਕ ਕਰਕੇ ਉਹਦੇ ਤੇ ਕਾਰਵਾਈ ਕਿਉਂ ਨਹੀਂ?
ਬਿਲਕੁਲ। ਹੂੰ।
ਤੇ ਅੱਜ ਤੁਸੀਂ ਜਿਹੜਾ ਕੇਸ ਕੀਤਾ ਵਾ ਉਹ ਆਮਦਨ ਤੋਂ ਵੱਧ ਜਾਇਦਾਦ ਦਾ, ਉਹਦੇ ਵਿੱਚ ਤੁਹਾਨੂੰ ਕੁਝ ਲੱਭ ਨਹੀਂ ਰਿਹਾ ਕਹਿੰਦੇ ਅਜੇ।
ਹੂੰ।
ਮੈਂ ਕਹਿੰਦਾ ਕੱਲ੍ਹ ਨੂੰ ਲੱਭ, ਉਹਦੇ ਅਨੁਸਾਰ ਕਾਰਵਾਈ ਵੀ ਹੋ ਜਵੇ, ਪਰ ਤੁਸੀਂ ਉਹਨੂੰ ਚਿੱਟੇ ਦੇ ਵਪਾਰੀ ਦੇ ਨਾਂ ਤੇ ਕਹਿ ਰਹੇ ਹੋ ਨਾ, ਫਿਰ ਉਹਦਾ ਕੇਸ ਕਿਉਂ ਨਹੀਂ ਕਰਦੇ?
ਹੂੰ। ਹੂੰ। ਬਿਲਕੁਲ ਬਿਲਕੁਲ।
ਇਹ ਸਵਾਲ ਤੁਹਾਡੇ ਕੰਨੀ ਨੇ ਮੁੱਖ ਮੰਤਰੀ ਸਾਹਿਬ।
ਹੂੰ।
ਫਿਰ ਉਹ ਜੀ ਪੁੱਛਿਆ ਦੇਣ ਲੱਗੀ, ਚੌਂਕੀਆਂ ਲਾਉਣ ਲੱਗੀ, ਕਹੀ ਜਿਹੀਆਂ ਗੱਲਾਂ ਮੁੱਖ ਮੰਤਰੀ ਸਾਹਿਬ। ਤੁਸੀਂ ਬਾਅਦ ਚੋਂ ਮੈਨੂੰ ਲੱਗਦਾ ਸਤਾਈ ਤੋਂ ਬਾਅਦ ਵਿਹਲੇ ਹੋ ਕੇ ਉਹਨਾਂ ਨੂੰ ਕਹਿ ਰਹੇ ਹੋ ਨਾ ਕਿ ਸਤਾਈ ਛੇਤੀ ਮੰਗਦੇ ਆ ਜੀ, ਉਹ ਕਹਿੰਦੇ ਆ ਜੀ ਸਤਾਈ ਅੱਜੇ ਆ ਜਾਵੇ, ਹੁਣ ਸੁਖਬੀਰ ਬਾਦਲ ਆਇਆ, ਕੋਈ ਨਹੀਂ ਕਹਿੰਦਾ, ਕਹਿੰਦਾ ਸੁਖਬੀਰ ਬਾਦਲ ਆਪੇ ਕਹਿੰਦਾ ਹੈ ਨਾ, ਪਹਿਲਾਂ ਕਰਾ ਕੇ ਦੇਖ ਲਓ ਚੋਣਾਂ।
ਹੂੰ। ਹੂੰ।
ਮੁੱਖ ਮੰਤਰੀ ਸਾਹਿਬ, ਕਿਤੇ ਸਤਾਈ ਤੋਂ ਬਾਅਦ ਤੁਸੀਂ ਜਿਹੜਾ ਟੀਵੀ ਸ਼ੋਅ ਸ਼ੁਰੂ ਕਰਨੇ ਆ, ਕਮੇਡੀ ਸ਼ੋਅ ਸ਼ੁਰੂ ਕਰਨੇ, ਉਹਦੀ ਪ੍ਰੈਕਟਿਸ ਤਾਂ ਨਹੀਂ ਸ਼ੁਰੂ ਕਰਤੀ ਹੁਣ ਪ੍ਰੈਸ ਕਾਨਫਰੰਸਾਂ ਰਾਹੀਂ?
ਹੂੰ। ਹੂੰ।
ਇਹ ਮੁੱਖ ਮੰਤਰੀ ਮੁੱਖ ਮੰਤਰੀ ਦੇ ਅਹੁਦੇ ਤੇ ਬੈਠ ਕੇ ਅਜਿਹੇ ਕਿ ਚੌਂਕੀਆਂ ਲਾ ਲਓ, ਫਲਾਣਾ ਲਾ ਲਓ, ਚੱਲ ਲੀਆਂ ਤੁਹਾਡੀਆਂ ਕਿੱਕਲੀ ਸੁਣਾ ਲੀਆਂ ਤੁਸੀਂ ਬਥੇਰੀਆਂ, ਉਹਦੇ ਕਰਕੇ ਲੋਕਾਂ ਨੇ ਸੁਣਿਆ, ਲੋਕਾਂ ਦੀ ਕਿੱਕਲੀ ਪੈ ਗਈ ਹੈ ਤੁਹਾਡੀ, ਤੁਹਾਨੂੰ ਚੁਣ ਕੇ ਤਾਂ ਲੋਕ ਪਛਤਾ ਰਹੇ ਨੇ, ਪਰ ਲੋਕਾਂ ਕੋਲ ਅਜੇ ਵੀ ਕੋਈ ਬਦਲ ਨਹੀਂ ਲੱਭ ਰਿਹਾ ਕਿ ਸਹੀ ਕੌਣ ਹੋਵੇ, ਕਿਹਨੂੰ ਚੁਣੀਏ।
ਹੂੰ। ਹੂੰ, ਬਿਲਕੁਲ। ਹੂੰ। ਹੂੰ।
ਕੋਈ ਸ਼ੱਕ ਨਹੀਂ Akali dal ਆਪਣੀਆਂ ਨਲਾਇਕੀਆਂ ਕਰਕੇ ਬਾਹਰ ਹੋਇਆ, ਖੇਤਰੀ ਪਾਰਟੀ ਹੋਣ ਦੇ ਨਾਤੇ ਖੇਤਰ ਦੀ ਗੱਲ ਛੱਡ ਕੇ ਦਿੱਲੀ ਵਾਲਿਆਂ ਦੀ ਝੋਲੀ ਪੈਣ ਕਰਕੇ ਬਾਹਰ ਹੋਇਆ।
ਹੂੰ। ਹੂੰ।
ਕਾਂਗਰਸ ਪਹਿਲਾਂ ਹੀ ਰਾਸ਼ਟਰੀ ਪਾਰਟੀ ਹੈ, ਬੀਜੇਪੀ ਪਹਿਲਾਂ ਹੀ ਰਾਸ਼ਟਰੀ ਪਾਰਟੀ ਹੈ, ਤੇ ਤੁਸੀਂ ਰਾਸ਼ਟਰੀ ਪਾਰਟੀ ਕੀ ਵਨ ਮੈਨ ਪਾਰਟੀ ਹੋ ਤੁਸੀਂ ਤਾਂ।
ਹੂੰ। ਹੂੰ, ਬਿਲਕੁਲ।
ਅਸੀਂ ਜੀ ਰੱਬ ਦੇ ਬੰਦੇ ਆ, ਰੱਬ ਦੀ ਸੁਣਦੇ ਆ, ਰੱਬ ਦੀ ਮੰਨਦੇ ਆ, ਉਹ ਤੋਂ ਡਰਦੇ ਆ। ਤੁਸੀਂ ਕੇਜਰੀਵਾਲ ਦੇ ਬੰਦੇ ਹੋ, ਕੇਜਰੀਵਾਲ ਤੋਂ ਡਰਦੇ ਹੋ, ਕੇਜਰੀਵਾਲ ਦੀ ਸੁਣਦੇ ਹੋ।
ਹੂੰ, ਇਹੀ ਗੱਲ ਤਾਂ ਸੁਖਬੀਰ ਸਿੰਘ ਬਾਦਲ ਸਿੱਧੇ ਵੀ ਟਾਰਗੇਟ ਦੇ ਵਿੱਚ ਕਹਿ ਜਾਂਦੇ ਨੇ। ਉਹ ਕਹਿੰਦੇ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੂੰ ਕੁਝ ਨਾ ਕਿਹਾ ਕਰੋ, ਕਹਿੰਦੇ ਕਿ ਜਿਹੜੀ ਗੱਲ ਕਹਿਣੀ ਹੁੰਦੀ ਹੈ ਕੇਜਰੀਵਾਲ ਸਾਹਿਬ ਨੂੰ ਕਿਹਾ ਕਰੋ।
ਦੇਖੋ, ਇਹ ਗੱਲ ਤਾਂ ਸੁਖਬੀਰ ਬਾਦਲ ਦੀ ਠੀਕ ਹੈ, ਇਹ ਗੱਲ ਤਾਂ ਸਹੀ ਕਹਿੰਦੇ ਹੋ।
ਹੂੰ।
ਸਕ੍ਰਿਪਟ ਉੱਥੋਂ ਹੀ ਆਉਂਦੀ ਹੈ, ਜਿਵੇਂ ਨੈਸ਼ਨਲ ਮੀਡੀਆ ਨੂੰ ਪੀਐਮ ਆਉਂਦੀ ਹੈ ਨਾ, ਉਵੇਂ ਹੀ ਕਹਿੰਦੇ ਨੇ ਕਿ ਫਿਰ ਪੰਜਾਬ ਸਰਕਾਰ ਨੂੰ ਸਕ੍ਰਿਪਟ ਕੇਜਰੀਵਾਲ ਤੋਂ ਹੀ ਆਉਂਦੀ ਹੈ।
ਹੂੰ। ਹੂੰ, ਪਰ ਸਰ ਹੂੰ। ਹੂੰ, ਪਰ ਸਰ ਇਹ ਸਭ ਦੇ ਵਿਚਾਲੇ ਜਿੱਥੇ ਗੱਲ ਉਸੇ ਸਿਆਸਤ ਤੋਂ ਸ਼ੁਰੂ ਹੋਈ, ਲੋਕਾਂ ਦੇ ਘਰ ਡੁੱਬ ਗਏ, ਘਰ ਢਹਿ ਗਏ, ਜ਼ਮੀਨਾਂ ਹੜ੍ਹ ਗਈਆਂ, ਉਸ ਦੇ ਉੱਪਰ ਸਿਆਸਤ ਵੀ ਹੋ ਰਹੀ ਆ। ਹਾਲਾਂਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਲੋਕਾਂ ਦਾ ਹਾਲ ਜਾਣਨ ਪਹੁੰਚੇ ਨੇ, ਅੱਜ ਕਾਂਗਰਸ ਦੇ ਲੀਡਰ ਰਾਹੁਲ ਗਾਂਧੀ ਵੀ ਪਹੁੰਚੇ ਨੇ। ਉਸ ਦੌਰੇ ਨੂੰ ਕਿਸ ਤਰੀਕੇ ਦੇਖਦੇ ਹੋ? ਉਸ ਦੇ ਵਿੱਚੋਂ ਕੀ ਲੱਗਦਾ ਕੋਈ ਸਿਆਸਤ ਝਲਕਦੀ ਨਜ਼ਰ ਆ ਰਹੀ ਹੈ?
ਦੇਖੋ, ਰਾਹੁਲ ਗਾਂਧੀ ਨੇ ਆਪਣੀ ਫੇਰੀ ਤਰ੍ਹਾਂ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਸਿਆਸਤ ਕਰਨ ਨਹੀਂ ਆਇਆ, ਮੈਂ ਤਾਂ ਸਿਰਫ ਦਰਦ ਵੰਡਾਉਣ ਆਇਆ।
ਹੂੰ।
ਉਹਨਾਂ ਨੇ ਅੰਮ੍ਰਿਤਸਰ ਦਾ ਖੇਤਰ, ਗੁਰਦਾਸਪੁਰ ਦਾ ਖੇਤਰ, ਵੱਖੋ ਵੱਖ ਲੋਕਾਂ ਨੂੰ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਮੀਡੀਆ ਨੂੰ ਕਾਫੀ ਦੂਰ ਰੱਖਿਆ ਉਹਨਾਂ ਨੇ ਆਪਣੇ ਆਪ ਤੋਂ, ਖਾਸ ਕਰਕੇ ਮਾਈਕ ਤੇ ਨਹੀਂ ਆਏ ਉਹ ਕਿਸੇ ਤੇ, ਗੱਲ ਨਹੀਂ ਕੀਤੀ ਕਿਸੇ ਤੇ, ਤਰ੍ਹਾਂ ਉਚੇਚ ਤੌਰ ਤੇ ਵੀਡੀਓ ਨਹੀਂ ਬਣਵਾਈਆਂ, ਹੈ ਨਾ, ਹੈ ਰੀਲਾਂ ਪਾਉਣ ਲਈ ਕੋਈ ਸਪੈਸ਼ਲ ਟਾਸਕ ਨਹੀਂ ਕੀਤਾ, ਮਤਲਬ ਹੈ ਨਾ, ਕੋਈ ਉਹੋ ਜਿਹਾ ਪਖੰਡ ਨਹੀਂ ਕੀਤਾ।
ਹੂੰ। ਬਿਲਕੁਲ ਜੀ। ਹੂੰ। ਹੂੰ। ਹੂੰ।
ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤਾਂ ਸਿਰਫ ਦਰਦ ਵੰਡਾਉਣ ਆਇਆ, ਮੈਂ ਤਾਂ ਮਿਲਣ ਆਇਆ, ਮੈਂ ਤਾਂ ਲੋਕਾਂ ਨੂੰ ਸਮਝਣ ਆਇਆ, ਮੈਂ ਸਥਿਤੀ ਜਾਣਨ ਆਇਆ।
ਹੂੰ।
ਜੋ ਹੋਵੇ, ਸਿਆਸੀ ਲੀਡਰ ਜਦੋਂ ਕਿਤੇ ਆਉਂਦਾ ਉਹਦੇ ਮਨ 'ਚ ਸਿਆਸਤ ਪਈ ਹੁੰਦੀ ਹੈ।
ਹੂੰ।
ਉਹ ਸਿਆਸਤ ਨੂੰ ਪਰੇ ਰੱਖ ਕੇ ਕੁਝ ਕਰ ਹੀ ਨਹੀਂ ਸਕਦਾ ਸਿਆਸੀ ਲੀਡਰ। ਹਾਂ, ਤੁਹਾਡੇ ਅੰਦਰ ਦੁੱਖ ਹੋ ਸਕਦਾ, ਭਾਵਨਾ ਹੋ ਸਕਦੀ ਹੈ ਤੁਹਾਡੀ, ਉਹ ਭਗਵੰਤ ਮਾਨ ਦੇ ਅੰਦਰ ਵੀ ਹੋ ਸਕਦੀ ਹੈ, ਉਹ ਸੁਖਬੀਰ ਬਾਦਲ ਮੋਦੀ ਦੇ ਅੰਦਰ ਵੀ ਹੋ ਸਕਦੀ ਹੈ।
ਹੂੰ। ਹੂੰ।
ਕਦੋਂ ਤੁਹਾਡੀ ਸਿਆਸਤ ਹਾਵੀ ਹੁੰਦੀ ਹੈ ਤੇ ਕਦੋਂ ਤੁਹਾਡੀ ਭਾਵਨਾ ਹਾਵੀ ਹੁੰਦੀ ਹੈ, ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ, ਤੁਸੀਂ ਉਹ ਜਾਣਦੇ ਹੁੰਦੇ ਹੋ।
ਹੂੰ।
ਪਰ ਰਾਹੁਲ ਗਾਂਧੀ ਨੇ ਬਾਕੀਆਂ ਤੋਂ ਵੱਖਰਾ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਮੈਨੂੰ ਮੀਡੀਆ ਦੀ ਲਾਲਸਾ ਨਹੀਂ ਹੈਗੀ, ਮੈਂ ਬਿਨਾਂ ਮੀਡੀਆ ਤੋਂ ਦੂਰ ਰੱਖੇ।
ਹੂੰ।
ਉਹ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਹੋ ਗਈ ਨਾ ਇਹਦੇ ਨਾਲ।
ਹੂੰ, ਬਿਲਕੁਲ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕੀਤੀ।
ਬਿਲਕੁਲ, ਇਹਦੇ ਵਿੱਚ ਵੱਖਰਾਪਣ ਆ ਗਿਆ ਨਾ। ਹੁਣ ਉਹ ਰਾਵੀ ਪਾਰ ਜਾਣਾ ਚਾਹੁੰਦੇ ਸੀ, ਉਹ ਨਹੀਂ ਜਾਣ ਦਿੱਤੇ, ਸੁਰੱਖਿਆ ਦਾ ਮਸਲਾ ਜੀ।
ਹੂੰ। ਹੂੰ।
ਹੁਣ ਉਸ ਤੇ ਬਿਨਾਂ ਕੁਝ ਕਿਹਾ ਸੁਰੱਖਿਆ ਤੇ ਸਵਾਲ ਚਰਚਾ ਤੁਰ ਪਈ ਨਾ ਕਿ ਵੀ ਆਪਣੇ ਹੀ ਮੁਲਕ ਦੇ ਵਿੱਚ ਆਪਣੇ ਹੀ ਲੋਕਾਂ ਨੂੰ ਮਿਲਣ ਜਾਣਾ, ਜੇ ਸੁਰੱਖਿਆ ਨਹੀਂ ਹੈਗੀ ਤਾਂ ਉਹ ਲੋਕੇ ਦੇ ਵਿਚਾਰੇ ਉੱਥੇ ਬੈਠੇ ਨੇ, ਫਿਰ ਤਾਂ
ਹੂੰ। ਬਿਲਕੁਲ ਜੀ। ਹੂੰ। ਹੂੰ, ਬਿਲਕੁਲ, ਸਵਾਲ ਤਾਂ ਸਰ ਫਿਰ ਇਹ ਵੱਡਾ।
ਸੁਰੱਖਿਅਤ ਨਹੀਂ ਜੀ ਤੁਹਾਡੇ ਜਾਣ ਲਈ। ਜੇ ਉਹਨਾਂ ਲਈ ਨਹੀਂ ਫਿਰ ਉਹਨਾਂ ਲੋਕਾਂ ਲਈ ਸੁਰੱਖਿਅਤ ਉੱਥੇ ਘਰ ਬਾਰ ਚ ਬੈਠੇ ਨੇ ਉੱਥੇ ਇਹੋ ਜਿਹੀ ਹਾਲਤ 'ਚ।
ਹੂੰ। ਹੂੰ। ਹੂੰ।
ਤੁਸੀਂ ਇਹੀ ਖਤਰਾ ਕਹਿੰਦੇ ਹੋ ਨਾ ਕਿ ਬਾਰਡਰ ਦੇ ਉੱਤੇ ਨੇ ਜੀ ਉਹਨਾਂ ਦੇ ਪਿੰਡ, ਫਿਰ ਉਹਨਾਂ ਨੂੰ ਖਤਰਾ ਨਹੀਂ, ਉਹਨਾਂ ਦੀ ਜਾਨ ਜਾਨ ਨਹੀਂ।
ਹੂੰ, ਬਿਲਕੁਲ ਸਰ।
ਸੋ ਇਹਦੇ ਨਾਲ ਨਵਾਂ ਸਵਾਲ ਤਾਂ ਖੜਾ ਹੋ ਗਿਆ ਨਾ ਇੱਕ।
ਹੂੰ।
ਸੋ ਕਈ ਵਾਰ ਬਿਨਾਂ ਕੁਝ ਕਿਹਾ ਵੀ ਕਈ ਸਵਾਲ ਹੁੰਦੇ ਨੇ।
ਹੂੰ।
ਹਾਂ, ਫਿਰ ਵੀ
ਹੂੰ।
ਰਾਹੁਲ ਗਾਂਧੀ ਟਰੈਕਟਰ ਤੇ ਚੜੇ ਰਹਿ ਨਹੀਂ ਹੋਇਆ। ਸੋ ਇਹ ਇਹ ਵੀ ਕਿਤੇ ਨਾ ਕਿਤੇ ਮਤਲਬ ਜਿਵੇਂ ਇਸ ਵਾਰ ਹੜ੍ਹਾਂ ਦੇ ਵਿੱਚ ਪੱਤਰਕਾਰਾਂ ਤੋਂ ਲੈ ਕੇ ਇੱਥੋਂ ਤੱਕ ਮਤਲਬ ਕਿ ਸਾਡੇ ਕਲਾਕਾਰ ਗਏ, ਮੁੱਖ ਮੰਤਰੀ ਗਏ, ਹੱਥ ਤੇ ਰੋਟੀ ਖਾਣ ਵਾਲੀ ਫੋਟੋ ਨੂੰ ਟ੍ਰੈਂਡ ਬਣਾ ਲਿਆ।
ਹੂੰ, ਬਿਲਕੁਲ। ਹੂੰ। ਹੂੰ। ਬਿਲਕੁਲ।
ਇਸ ਹੜ੍ਹਾਂ ਦੇ ਦੌਰਾਨ ਜਿੰਨੀ ਵਾਰ ਅਸੀਂ ਗਏ, ਕਈ ਵਾਰ ਜਦੋਂ ਤੁਸੀਂ ਪੂਰਾ ਦਿਨ ਵਿੱਚੋਂ ਤਾਂ ਇੱਕ ਵਾਰ ਦੋ ਵਾਰ ਕਿਤੇ ਲੰਗਰ ਛਕੋਗੇ।
ਬਿਲਕੁਲ ਸਰ, ਇਹ ਤਾਂ ਵੱਡੀ ਸੁਭਾਵਿਕ ਗੱਲ ਆ।
ਅਸੀਂ ਪਰ ਇਹ ਧਿਆਨ ਰੱਖ ਕੇ ਛਕਿਆ ਕਿ ਭਰਾਵਾ ਕਿਤੇ ਇਹ ਨਾ ਕੋਈ ਬਣਾ ਲਵੇ ਕਿ ਦੇਖੋ ਜੀ ਇਹ ਵੀ ਹੱਥ ਤੇ ਰੋਟੀ ਖਾ ਰਹੇ ਨੇ।
ਹੂੰ।
ਸੋ ਇਸੇ ਤਰ੍ਹਾਂ ਜਦੋਂ ਟ੍ਰੈਂਡ, ਇਹ ਟ੍ਰੈਂਡ ਵੀ ਹੜ੍ਹ 'ਚ ਕਿਵੇਂ ਬਣ ਗਿਆ ਕਿ ਟਰੈਕਟਰ ਤੇ ਚੜੇ ਬਿਨਾਂ ਜੀ ਹੜ੍ਹ ਪੀੜਤ ਖੇਤਰ ਦਾ ਦੌਰਾ ਹੀ ਨਹੀਂ ਪੂਰਾ ਹੋਣਾ।
ਹੂੰ।
ਇਹ ਵੀ ਇਹ ਵੀ ਟ੍ਰੈਂਡ ਬਣਾ ਲਿਆ ਮਤਲਬ ਤੁਸੀਂ। ਚਲੋ
ਹੂੰ, ਕਿਉਂਕਿ ਹੁਣ ਤਾਂ ਸਰ ਪਾਣੀ ਵੀ ਚਲੋ ਉਤਰ ਗਿਆ।
ਬੋਲ ਕੇ ਇੱਥੇ ਕੁਝ ਨਹੀਂ ਗਏ, ਪਰ ਦੇਖਦੇ ਹਾਂ ਜੀ ਕਿ ਦਿੱਲੀ ਜਾ ਕੇ ਕੁਝ ਬੋਲਣਗੇ ਕੀ ਸਰਕਾਰ ਨੂੰ ਫੰਡਾਂ ਲਈ, ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਹੈ ਉਹਨਾਂ ਦੀ ਜੋ ਬਿਆਨਬਾਜ਼ੀ ਆ ਉਹਨੂੰ, ਜਾਂ ਇਸ ਸਥਿਤੀ ਚੋਂ ਨਿਕਲਣ ਲਈ, ਜਾਂ ਸਮੁੱਚੇ ਸਿਸਟਮ ਨੂੰ ਕੀ ਸਵਾਲ ਕਰਦੀ ਆ ਰਾਹੁਲ ਗਾਂਧੀ ਦੀ ਸਿਆਸਤ, ਉਹ ਦੇਖਦੇ ਹਾਂ ਜੀ।
ਹੂੰ। ਹੂੰ। ਹੂੰ।
ਟਵੀਟ ਦੇ ਰੂਪ ਚ ਆਉਂਦੀ ਆ, ਮੀਡੀਆ ਦੇ ਬਿਆਨ ਚ ਰੂਪ ਚ ਆਉਂਦੀ ਆ, ਕਿਸੇ ਤੋਂ ਬੋਲਦੇ ਨੇ ਜਨਤਕ ਤੋਂ, ਸੰਸਦ ਦਾ ਸੈਸ਼ਨ ਤਾਂ ਅਜੇ ਨੇੜੇ ਤੇੜੇ ਦਿਖਦਾ, ਕਿੱਥੇ ਬੋਲਦੇ ਨੇ, ਕਿਵੇਂ ਬੋਲਦੇ ਉਹ ਦੇਖਦੇ ਹਾਂ।
ਹੂੰ। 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 ਤਾਂ ਸਰ ਇਸ ਸਭ ਦੇ ਵਿਚਾਲੇ ਕੱਲ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਜਾਣੀ ਆ, ਕੀ ਕੁਝ ਰਿਪੋਰਟ ਆ, ਮੰਡੀਆਂ ਦੇ ਹਾਲਾਤ ਕਿਸ ਤਰੀਕੇ ਨੇ, ਕੀ ਪ੍ਰਬੰਧ ਕੁਝ ਸੁਖਾਲੇ ਹੋ ਗਏ, ਪ੍ਰਬੰਧ ਪੂਰੇ ਹੋ ਗਏ ਕਿ ਕਿਸਾਨਾਂ ਦੇ ਜਿਹੜੇ ਚਿਹਰਿਆਂ ਤੇ ਪਿਛਲੇ ਸਾਲ ਦੀ ਤਰ੍ਹਾਂ ਨਮੋਸ਼ੀ ਤਾਂ ਨਹੀਂ ਆਊ ਇਸ ਵਾਰ?
ਮੈਨੂੰ ਲੱਗਦਾ ਫਿਕਰਮੰਦੀ ਹੈ, ਵੱਧ ਨਮੋਸ਼ੀ ਨਾ ਹੋਵੇ ਕਿਤੇ। ਕੋਈ ਧਰਾਤਲ ਤਿਆਰੀਆਂ ਨਹੀਂ ਹੈਗੀਆਂ, ਖਾਸ ਕਰਕੇ ਜਿਹੜੇ ਸਾਡੇ ਜ਼ਿਲ੍ਹੇ ਤਾਂ ਮਤਲਬ ਮਾਰ ਹੇਠ ਆਏ ਸੀ ਪੂਰੇ ਹੜ੍ਹਾਂ ਦੀ, ਉਹਨਾਂ 'ਚ ਤਾਂ ਬਿਲਕੁਲ ਕੋਈ ਤਿਆਰੀ ਨਾ, ਤਾਂ ਕਈ ਥਾਵਾਂ ਤਾਂ ਸਥਿਤੀ ਉਹ ਨਹੀਂ ਬਣਨੀ ਮੰਡੀ ਵਾਲੀ।
ਹੂੰ ਹੂੰ ਬਿਲਕੁਲ
ਸਵੇਰ ਤੋਂ ਖਰੀਦ ਸ਼ੁਰੂ ਕਰਨੀ, ਖਰੀਦ ਹੋਣ ਤੋਂ ਪਹਿਲਾਂ ਬਾਸਮਤੀ ਪਹਿਲਾਂ ਵਾਲੀ
ਜੀ ਜੀ ਹੂੰ
ਤੇ ਮੰਡੀ ਆਉਣ ਤੋਂ ਉਹਦਾ ਲਗਾਤਾਰ ਉਹਦਾ ਭਾਅ ਡਿੱਗ ਰਿਹਾ, ਕਿਉਂਕਿ ਬਾਸਮਤੀ ਐਮਐਸਪੀ ਤੇ ਖਰੀਦ ਨਹੀਂ ਹੁੰਦੀ, ਪਰ ਸਵੇਰ ਤੋਂ ਜਿਹੜਾ ਝੋਨੇ ਦੀ ਖਰੀਦ ਹੋਣੀ ਹੋਣੀ ਹੈ।
ਬਿਲਕੁਲ ਸਰ।
ਮੁੱਖ ਮੰਤਰੀ ਸਾਹਿਬ ਕਹਿੰਦੇ ਮੈਂ ਕਾਟ ਨਹੀਂ ਲੱਗਣ ਤੋਂ, ਮੈਂ ਨਹੀਂ, ਕੇਂਦਰੀ ਨਿਯਮ ਹੈ ਸਤਾਰਾਂ ਫੀਸਦ ਦੀ ਨਮੀ ਤੋਂ ਵੱਧ ਅਸੀਂ ਨਹੀਂ ਚੱਕਣਾ।
ਹੂੰ ਹੂੰ
ਕੀ ਪੰਜਾਬ ਦੇ ਮੁੱਖ ਮੰਤਰੀ ਨੇ ਕੇਂਦਰ ਨਾਲ, ਕੇਂਦਰੀ ਏਜੰਸੀਆਂ ਨਾਲ, ਖਰੀਦ ਏਜੰਸੀਆਂ ਨਾਲ ਰਾਬਤਾ ਕਰ ਲਿਆ? ਭਾਈ ਐਤਕੀਂ ਮੀਂਹ ਇਕਵੰਜਾ ਪਰਸੈਂਟ ਵੱਧ ਪਿਆ, ਅੱਧਾ ਪੰਜਾਬ ਸਾਡਾ ਹੜ੍ਹ 'ਚ ਡੁੱਬ ਗਿਆ, ਨਮੀ ਤਾਂ ਪਿਛਲੀ ਵਾਰ ਨਾਲੋਂ ਕਿਤੇ ਗੁਣਾ ਜ਼ਿਆਦਾ ਹੋਊਗੀ।
ਹੂੰ ਬਿਲਕੁਲ ਸਰ।
ਡੀਸੀ ਹਦਾਇਤਾਂ ਕਰੀ ਜਾਂਦੇ ਨੇ ਜੀ ਕਿ ਜੀ ਕਿਸਾਨਾਂ ਨੂੰ ਅਜੇ ਰੁੱਕ ਕੇ ਵੱਢਿਓ ਜੀ, ਐਨ ਸੁੱਕ ਲੈਣ ਦਿਓ ਫੇਰ ਹੀ ਲੈ ਆਇਓ ਜੀ, ਨਹੀਂ ਔਖਾ ਹੋਊਗਾ। ਇਹ ਪ੍ਰਬੰਧ ਹੁਣ ਕਰਨੇ ਆ।
ਹੂੰ ਹੂੰ
ਜੇ ਤੁਸੀਂ ਮੰਡੀ ਸ਼ੁਰੂ ਕਰ ਰਹੇ ਹੋ ਤੁਹਾਨੂੰ ਇਹ ਚਾਹੀਦਾ ਕਿ ਦਿੱਕਤ ਆਊਗੀ, ਉਹਦੇ ਨਾਲ ਨਜਿੱਠਣ ਲਈ ਸਰਕਾਰ ਦੇ ਕੀ ਪ੍ਰਬੰਧ ਨੇ?
ਹੂੰ
ਡੱਕਾ ਪ੍ਰਬੰਧ ਨਹੀਂ ਹੈਗੇ।
ਹੂੰ ਜੀ, ਤਾਂ ਸਰ ਇਸ ਮਸਲੇ ਦੇ ਉੱਪਰ ਚਰਚਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।